Dera Beas ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੀਐਮ ਭਗਵੰਤ ਮਾਨ Dera Beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਇਹ ਪਹਿਲੀ ਵਾਰ ਹੈ ਕਿ ਸੀਐਮ ਮਾਨ Dera Beas ਪੁੱਜੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸੀਐਮ ਮਾਨ ਵੱਡੇ ਕਾਫਲੇ ਦੇ ਨਾਲ Dera Beas ਪਹੁੰਚੇ ਨੇ ਤੇ ਸਖਤ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਨੇ। ਦੱਸ ਦਈਏ ਕਿ ਇੱਕ ਜੂਨ ਨੂੰ ਪੰਜਾਬ ਵਿੱਚ ਲੋਕ ਸਭਾ ਚੋਣਾਂ ਹਨ ਤੇ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਡੇਰੇ ਵੱਲ ਨੂੰ ਰੁਖ ਕਰ ਰਹੇ ਨੇ। ਇਸੇ ਤਰ੍ਹਾਂ ਨਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਕਾਫਲੇ ਨਾਲ ਅੱਜ ਡੇਰਾ ਮੁਖੀ ਨੂੰ ਮਿਲੇ ਹਨ। ਹਾਲਾਂਕਿ ਇਸ ਮੁਲਾਕਾਤ ਨੂੰ ਵੋਟ ਐਂਗਲ ਤੋਂ ਦੇਖਿਆ ਜਾ ਰਿਹਾ ਹੈ। ਫਿਲਹਾਲ ਸਾਡੇ ਸਹਿਯੋਗੀ ਮੌਕੇ ਤੇ ਪਹੁੰਚੇ ਨੇ, ਕੀ ਕੁਝ ਆਖ ਰਹੇ ਨੇ, ਆਓ ਸੁਣਦੇ ਹਾਂ।
ਪੰਜਾਬ ਵਿੱਚ ਚੋਣਾਂ ਦਾ ਸਮਾਂ ਨਜ਼ਦੀਕ ਹੁੰਦਾ ਜਾ ਰਿਹਾ ਹੈ, ਚੰਦ ਦਿਨ ਬਚੇ ਨੇ ਚੋਣਾਂ ਦੇ ਵਿੱਚ ਅਤੇ ਧਾਰਮਿਕ ਡੇਰਿਆਂ ਵੱਲ ਜਿਹੜਾ ਲੀਡਰਾਂ ਦਾ ਰੁਝਾਨ ਵੱਧਦਾ ਜਾ ਰਿਹਾ। ਕੱਲ੍ਹ ਦੀ ਗੱਲ ਕਰ ਲਾਂ, ਕੱਲ੍ਹ ਵੀ ਜਿਹੜੇ ਭਾਜਪਾ ਤੋਂ ਤਰਨਜੀਤ ਸੰਧੂ amritsar ਤੋਂ ਉਮੀਦਵਾਰ ਨੇ, ਉਹ ਵੀ ਡੇਰੇ ਰਾਧਾ ਸੁਆਮੀ ਦੇ ਵਿੱਚ ਆਏ ਸਨ ਆਸ਼ੀਰਵਾਦ ਲੈਣ ਲਈ। ਮਨੀਸ਼ ਤਿਵਾੜੀ ਕਾਂਗਰਸ ਤੋਂ, ਹਲਕਾ ਲੋਕ ਸਭਾ ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ ਜਿਹੜੇ ਆਪਣੇ ਸਾਥੀਆਂ ਦੇ ਨਾਲ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਤੋਂ ਆਸ਼ੀਰਵਾਦ ਲੈਣ ਆਏ ਸਨ। ਹਲਕਾ ਖਡੂਰ ਸਾਹਿਬ ਦੇ ਆਮ ਆਦਮੀ ਦੇ ਉਮੀਦਵਾਰ ਲਾਲਜੀਤ ਭੁੱਲਰ ਦੀ ਗੱਲ ਕਰ ਲਾ, ਹਰਭਜਨ ਸਿੰਘ ਈਟੀਓ ਦੀ ਗੱਲ ਕਰ ਲਾ, ਆਏ ਸਨ ਆਸ਼ੀਰਵਾਦ ਲੈਣ। ਅਤੇ ਅੱਜ ਦੀ ਗੱਲ ਕਰ ਲਾਂ, ਅੱਜ ਇੱਕ ਵੱਡਾ ਚਿਹਰਾ ਪੰਜਾਬ ਦੀ ਰਾਜਨੀਤੀ ਦਾ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਡੇਰਾ ਰਾਧਾ ਸੁਆਮੀ ਮੁਖੀ ਨਾਲ ਮੁਲਾਕਾਤ ਕਰਨ ਨੂੰ ਆਏ ਹੋਏ ਨੇ। ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਪਹਿਲੀ ਵਾਰ ਹੈ ਜਦ ਸੀਐਮ ਭਗਵੰਤ ਮਾਨ ਜਿਹੜਾ ਡੇਰੇ ਦੇ ਅੰਦਰ ਆਏ ਹੋਏ ਨੇ। ਬਾਬਾ ਜੀ ਨਾਲ ਉਹਨਾਂ ਦੀ ਮੀਟਿੰਗ ਕਹਿ ਲਈਏ ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਤੋਂ ਸਟਾਰਟ ਹੋਈ ਪਈ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਕਾਫਲਾ ਵੇ ਇਹ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਾ ਹੈ। ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਸਾਂਝੀਆਂ ਕਰਨ ਨੂੰ, ਜਿਹੜੀਆਂ ਅੰਦਰ ਦੇ ਕਾਫਲਾ ਬਾਹਰ ਨਿਕਲਣ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਕੈਮਰਾਮੈਨ ਨੂੰ ਸ਼ੇਅਰ ਕਰਨ ਨੂੰ ਜਿਹੜਾ ਕਾਫਲਾ ਹੈ ਸੀਐਮ ਭਗਵੰਤ ਮਾਨ ਜੀ ਦਾ ਉਹ ਵਾਪਸ ਰਵਾਨਗੀ ਨੂੰ ਸ਼ੁਰੂ ਹੋ ਚੁੱਕਾ ਹੈ ਅਤੇ ਜਿਹੜਾ ਸੀਐਮ ਭਗਵੰਤ ਮਾਨ ਦਾ ਕਾਫਲਾ ਹੈ, ਇਹ ਤਸਵੀਰਾਂ ਜਿਹੜੀਆਂ ਦਰਸ਼ਕਾਂ ਨਾਲ ਸਾਂਝੀਆਂ ਕਰਨੀਆਂ ਚਾਹਾਂਗਾ। ਜਿਹੜੀ ਸੀਐਮ ਸਿਕਿਉਰਿਟੀ ਹੈ ਇਹ ਸਖਤ ਪਹਿਰੇ ਦੇ ਵਿੱਚ ਸੀਐਮ ਸਾਹਿਬ ਉਹ ਗੱਡੀ ਦੇ ਵਿੱਚ ਜਾ ਰਹੇ ਨੇ। ਉਸ ਗੱਡੀ ਦੇ ਵਿੱਚ ਸੀਐਮ ਸਾਹਿਬ ਭਗਵੰਤ ਮਾਨ ਜਿਹੜਾ ਡੇਰਾ ਮੁਖੀ ਨਾਲ ਗੱਲਬਾਤ ਕਰਨ ਤੋਂ ਬਾਅਦ ਜਾ ਚੁੱਕੇ ਨੇ ਅਤੇ ਜਿਹੜਾ ਕਾਫਲਾ ਹੈ, ਗੱਲ ਕਰ ਲਾਂ, ਸਖਤ ਸੁਰੱਖਿਆ ਦੇ ਵਿੱਚ ਡੇਰੇ ਤੋਂ ਬਾਹਰ ਜਿਹੜਾ ਹੁਣ ਰਵਾਨਾ ਹੋ ਚੁੱਕਾ ਹੈ। ਅੰਦਰਲੀ ਗੱਲਬਾਤ ਕੀ ਹੋਈ ਹੈ ਤੇ ਨਿਕਲ ਕੇ ਸਾਹਮਣੇ ਆਏਗੀ ਅਤੇ ਆਪਣੇ ਦਰਸ਼ਕਾਂ ਨਾਲ ਜ਼ਰੂਰ ਤਸਵੀਰਾਂ ਅੰਦਰਲੀਆਂ ਵੀ ਸਾਂਝੀ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਅੰਦਰ ਜਿਹੜੀ ਗੱਲਬਾਤ ਕੀ ਹੋਈ ਕੀ ਨਹੀਂ ਹੋਈ। ਭਗਵੰਤ ਮਾਨ ਦੇ ਆਫੀਸ਼ੀਅਲ ਜਿਹੜਾ ਉਹ ਤੋਂ ਤਸਵੀਰਾਂ ਵੀ ਸਾਹਮਣੇ ਆਉਣਗੀਆਂ। ਇਸ ਦੇ ਵਿੱਚ ਤਸਵੀਰਾਂ ਸੋ ਇਹ ਸਨ ਭਗਵੰਤ ਮਾਨ, ਜੋ ਅੱਜ ਬਾਬਾ ਜੀ ਮੁਖੀ ਜਿਹੜੇ ਡੇਰਾ ਦਾ ਸਵਾਮੀ ਦੇ, ਉਹਨਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਬਾਹਰ ਵਾਪਸ ਆ ਚੁੱਕੇ ਨੇ ਅਤੇ ਅਗਲੇ ਪੜਾਅ ਲਈ ਆਪਣੇ ਰਵਾਨਾ ਹੋ ਚੁੱਕੇ ਨੇ। ਤਕਰੀਬਨ ਗੱਲ ਕਰਨਾ ਬਾਰਾਂ ਵਜੇ ਤੋਂ ਲੈ ਕੇ ਮੀਟਿੰਗ ਜਿਹੜੀ ਅੰਦਰ ਡੇਰਾ ਮੁਖੀ ਨਾਲ ਸੀਐਮ ਭਗਵੰਤ ਮਾਨ ਦੀ ਚੱਲੀ ਹੈ, ਉਸ ਤੱਕ ਹੀ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਿਆਸ ਤੋਂ ਜਗਬਾਣੀ ਟੀਵੀ ਲਈ ਰੋਹਿਤ ਅਰੋੜਾ।